ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਆਪ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕਰਨ ਵਾਲੀਆਂ ਔਰ ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ, ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਆਪਾਂ ਫਤਿਹ ਦੀ ਸਾਂਝ ਦੇ ਵਿੱਚ ਕੋਈ 15 ਕੁ ਮਿੰਟ ਲਾਈਏ ਸਾਧ ਸੰਗਤ ਜੀ, ਕਿਉਂਕਿ ਸਾਧ ਸੰਗਤ ਜੀ ਦਾਸ ਹੁਣੇ ਹੀ ਲਾਈਵ ਹੋ ਕੇ ਹਟਿਆ ਸੀਗਾ, ਤੋ ਕਿਸੇ ਵਜ੍ਹਾ ਦੇ ਕਾਰਨ ਜਦੋਂ ਅਸੀਂ ਬਾਅਦ ਦੇ ਵਿੱਚ ਦੇਖਿਆ ਤੇ ਰਿਕਾਰਡਿੰਗ ਦੀ ਆਵਾਜ਼ ਨਹੀਂ ਆ ਰਹੀ ਸੀਗੀ। ਤੋ ਸਾਧ ਸੰਗਤ ਜੀ, ਇਸ ਕਰਕੇ ਹੁਣ ਦੁਬਾਰਾ ਫਿਰ ਲਾਈਵ ਹੋਏ ਹਾਂ, ਉਸ ਮਾਲਕ ਦੀ ਮਰਜ਼ੀ। ਤੋ ਗੁਰੂ ਦੇ ਪਿਆਰਿਓ, ਜਿੰਨੀਆਂ ਵੀ ਸੰਗਤਾਂ ਆਪ ਜੀ ਦਰਸ਼ਨ ਦੇ ਰਹੀਆਂ ਹੋ, ਸਰਵਣ ਕਰ ਰਹੀਆਂ ਹੋ, ਦਾਸ ਦੀ ਇੱਕ ਤੁਹਾਨੂੰ ਬੇਨਤੀ ਹੈ ਸਾਧ ਸੰਗਤ ਜੀ, ਸਾਡਾ ਮਨ ਹੈ ਸਾਧ ਸੰਗਤ ਜੀ, ਸਾਡੀ ਇੱਛਾ ਹੈ ਕਿ ਸਾਡੀਆਂ ਪਿਆਰੀਆਂ ਸੰਗਤਾਂ, ਸਾਡੇ ਵੀਰ, ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਇਸ ਲਾਈਵ ਨੂੰ ਬਹੁਤ ਦੂਰ ਤੱਕ ਪਹੁੰਚਾ ਦੇਣ, ਇੱਥੋਂ ਤੱਕ ਕਿ ਸਤਿਕਾਰ ਕਮੇਟੀਆਂ, ਪ੍ਰਬੰਧਕ ਕਮੇਟੀਆਂ, ਬੁੱਢਾ ਦਲ, ਤਰਨਾ ਦਲ ਔਰ ਇਸ ਤੋਂ ਅੱਗੇ ਸ਼੍ਰੋਮਣੀ ਕਮੇਟੀ, ਸਤਿਕਾਰਯੋਗ ਜੋ ਉੱਥੋਂ ਦੇ ਪ੍ਰਧਾਨ ਸਾਹਿਬ ਭਾਈ ਗੜਗੱਜ ਸਿੰਘ ਜੀ, ਉਹਨਾਂ ਤੱਕ ਪਹੁੰਚਦੀ ਵੀ ਕਰਨੀ। ਸਾਧ ਸੰਗਤ ਜੀ, ਪਹਿਲੀ ਬੇਨਤੀ ਤਾਂ ਇਹ ਹੈ ਕਿ ਹੁਣ ਸਾਧ ਸੰਗਤ ਜੀ 2026 ਨਵਾਂ ਸਾਲ ਚੜ੍ਹਨਾ ਤੇ ਗੁਰੂ ਦੇ ਪਿਆਰਿਓ, ਦਾਸ ਦੀ ਬੇਨਤੀ ਹੈ ਕਿ ਆਪਾਂ ਇਹ ਪ੍ਰਣ ਕਰੀਏ। ਹੁਣੇ ਆਪਾਂ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਛੋਟੇ ਛੋਟੇ ਸਾਡੇ ਉੱਚੀ ਮੱਤ ਵਾਲੇ ਬਾਬੇ ਸਾਧ ਸੰਗਤ ਜੀ ਜੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਖੜ੍ਹੇ ਨੇ, ਸਾਡੇ ਸ਼ਹੀਦ ਸਿੰਘ, ਔਰ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਧ ਸੰਗਤ ਜੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਵੱਡਿਆਂ ਨੇ। ਹੋਰ ਕਿੰਨੇ ਸ਼ਹੀਦ ਸਿੰਘ ਸ਼ਹੀਦ ਹੋਏ ਨੇ ਸਾਧ ਸੰਗਤ ਜੀ। ਮਾਤਾ ਗੁਜਰ ਕੌਰ ਜੀ ਦਾ ਹਾਲ ਦੇਖੋ ਸਾਧ ਸੰਗਤ ਜੀ, ਠੰਡੇ ਬੁਰਜ ਦੇ ਵਿੱਚ। ਉਹ ਜੰਗਲਾਤ ਵੇਖੋ ਸਾਧ ਸੰਗਤ ਜੀ, ਜਿੱਥੇ ਉੱਤੋਂ ਰਾਤ ਪੈਂਦੀ ਸੀ ਸਾਧ ਸੰਗਤ ਜੀ। ਕਿਹੜਾ ਟਾਈਮ ਸੀ ਜਦੋਂ ਇੰਨੀ ਠੰਡ ਦੇ ਵਿੱਚ, ਬੂੰਦਾਬਾਂਦੀ ਦੇ ਵਿੱਚ ਸਾਧ ਸੰਗਤ ਜੀ, ਛੋਟੇ ਨੰਨੇ ਮੁੰਨਿਆਂ ਨੂੰ ਸਾਧ ਸੰਗਤ ਜੀ, ਸਾਡੇ ਉੱਚੀ ਮੱਤ ਵਾਲੇ ਬਾਬਿਆਂ ਨੂੰ, ਜ਼ੋਰਾਵਰ ਸਿੰਘ ਔਰ ਫਤਿਹ ਸਿੰਘ ਜੀ ਨੂੰ ਸਾਧ ਸੰਗਤ ਜੀ ਜੰਗਲਾਤਾਂ ਵਿੱਚ ਲਈ ਬੈਠੀ ਸੀ, ਤੁਰੀ ਆਉਂਦੀ ਸੀ ਸਾਧ ਸੰਗਤ ਜੀ। ਅੱਗੇ ਕੋਈ ਪਤਾ ਨਹੀਂ ਸੀ ਕਿੱਥੇ ਜਾ ਕੇ ਰੁਕਣਾ, ਕਿਹਦੇ ਘਰੇ ਰੁਕਣਾ, ਕਿੱਥੇ ਕੋਈ ਅੰਨ ਪਾਣੀ ਲਿਖਿਆ। ਮਹਿਸੂਸ ਕਰਕੇ ਦੇਖਣਾ ਸਾਧ ਸੰਗਤ ਜੀ, ਸੀਨ ਸਾਹਮਣੇ ਲਿਆਉਣਾ। ਤੇ ਦਾਸ ਸਾਧ ਸੰਗਤ ਜੀ ਅੱਜ ਫਤਿਹ ਦੀ ਸਾਂਝ ਵਿੱਚ ਇਹੋ ਹੀ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਪਾਂ ਨਵੇਂ ਸਾਲ ਦੇ ਵਿੱਚ ਸਾਧ ਸੰਗਤ ਜੀ, ਨਵੇਂ ਸਾਲ ਦੀ ਸ਼ੁਰੂਆਤ ਇਹ ਕਰੀਏ, ਇਹ ਕਸਮ ਪਾ ਲਈਏ, ਇਹ ਇਰਾਦਾ ਬਣਾ ਲਈਏ, ਮਨ ਬਣਾ ਲਈਏ ਵੀ ਧੰਨ ਧੰਨ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਸੀਂ ਸਾਨੂੰ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਸੀਗੇ, ਤੁਸੀਂ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਸੀਗੇ। ਤੇ ਮਹਾਰਾਜ ਜੀ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਪਿੱਛੇ ਹੋ ਗਿਆ ਜਿਹੜਾ ਸੋ ਹੋ ਗਿਆ ਬਾਬਾ ਜੀ। ਹੇ ਮੇਰੇ ਮਾਲਕ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਪਿੱਛੇ ਹੋ ਗਿਆ ਸੋ ਹੋ ਗਿਆ। ਅਸੀਂ ਤੁਹਾਡੀਆਂ ਕੁਰਬਾਨੀਆਂ ਨੂੰ ਯਾਦ ਰੱਖਾਂਗੇ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਵੀ ਆਪਣਾ ਸਿਰ ਨਹੀਂ ਝੁਕਾਵਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਡੇਰੇ ਤੇ ਨਹੀਂ ਜਾਵਾਂਗੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਅਸੀਂ ਕਿਸੇ ਮਟੀ ਨੂੰ ਨਹੀਂ ਮੰਨਣਾ ਗਾ, ਕਿਸੇ ਸਮਾਧ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ। ਇਹ ਸਾਧ ਸੰਗਤ ਜੀ ਸਾਡੇ ਸ਼ਹੀਦ ਸਿੰਘ ਨਹੀਂ। ਗੁਰੂ ਦੇ ਪਿਆਰਿਓ, ਕਦੀ ਸੋਚ ਕੇ ਵੇਖਿਆ ਜੋ, ਇਹ ਨਹੀਂ ਸਾਡੇ ਸ਼ਹੀਦ ਸਿੰਘ ਨਾ। ਕੋਈ ਕਹਿੰਦਾ ਜੀ ਸਾਡਾ ਫੁੱਫੜ ਰਾਤ ਨੂੰ ਦਿਖਾਈ ਦਿੰਦਾ ਸੀ ਤਾਂ ਮਟੀ ਬਣਾਈ ਹੈ, ਕੋਈ ਕਹਿੰਦਾ ਸਾਡਾ ਬਾਪੂ ਰਾਤ ਨੂੰ ਦਿਖਾਈ ਦਿੰਦਾ ਤਾਂ ਮਟੀ ਬਣਾਈ ਹੈ। ਸਾਧ ਸੰਗਤ ਜੀ, ਇਹ ਰਾਤ ਨੂੰ ਦਿਖਾਈ ਦਿੰਦੇ ਆ ਨਾ, ਤੇ ਪਿਆਰਿਓ, ਇਹ ਸ਼ਹੀਦ ਸਿੰਘ ਨਹੀਂ ਇਹ ਨਾ। ਗੁਰੂ ਦੇ ਪਿਆਰਿਓ, ਇਹਨਾਂ ਦੀ ਮੁਕਤੀ ਨਹੀਂ ਹੋਈਗੀ, ਇਹ ਮੁਕਤ ਨਹੀਂ ਹੋਏਗੇ ਤਾਂ ਦਿਸਦੇ ਤੁਹਾਨੂੰ, ਇਹ ਪ੍ਰੇਤ ਹੈ। ਜੇ ਸ਼ਹੀਦ ਸਿੰਘ ਵੇਖਣੇ ਆ ਸਾਧ ਸੰਗਤ ਜੀ, ਤੁਸੀਂ ਲਾਈਵ ਵੀ ਘਰਾਂ ਵਿੱਚ ਵੇਖੇ ਹੋਣਗੇ, ਤੇ ਹੁਣ ਤੁਸੀਂ ਸਰਹੰਦ ਜਾ ਕੇ ਆਏ ਆ ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ, ਤੇ ਉੱਥੇ ਤੁਸੀਂ ਸਾਧ ਸੰਗਤ ਜੀ ਜੇ ਸ਼ਹੀਦਾਂ ਦੇ ਦਰਸ਼ਨ ਕੀਤੇ ਹੋਣਗੇ ਨੀਹਾਂ ਵਿੱਚ ਖੜ੍ਹਿਆਂ ਨੂੰ ਸਾਧ ਸੰਗਤ ਜੀ, ਜਾਂ ਚਮਕੌਰ ਦੀ ਗੜ੍ਹੀ ਦੇ ਦਰਸ਼ਨ ਕੀਤੇ ਹੋਣਗੇ, ਮਾਤਾ ਗੁਜਰੀ ਜੀ ਦੇ ਦਰਸ਼ਨ ਕੀਤੇ ਹੋਣਗੇ, ਤੇ ਜਾਂ ਸਾਧ ਸੰਗਤ ਜੀ ਫਿਰ ਹੋਰ ਬਹੁਤ ਸ਼ਹੀਦ ਹੋਏ ਨੇ ਉੱਥੇ। ਤੇ ਜਾਂ ਫਿਰ ਸ਼ਹੀਦ ਸਿੰਘ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਾਲੇ ਮਾਲਕ, ਉਹਨਾਂ ਨੂੰ ਕਹਿੰਦੇ ਸ਼ਹੀਦ ਸਿੰਘ। ਸ਼ਹੀਦਾਂ ਦੇ ਸਰਤਾਜ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਜਿਹੜੇ ਤਵੀਆਂ ਦੇ ਉੱਤੇ ਬੈਠੇ ਸਾਧ ਸੰਗਤ ਜੀ। ਤੇ ਉਹ ਸ਼ਹੀਦ ਸਿੰਘ ਸਾਧ ਸੰਗਤ ਜੀ ਜਿਹੜੇ ਚਾਂਦਨੀ ਚੌਂਕ ਵਿੱਚ ਬੈਠੇ ਨੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਸ਼ਹੀਦ ਸਿੰਘ ਕਹਿੰਦੇ ਆ। ਜੇ ਤੁਸੀਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਜਾਓਗੇ, ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਜਾਓਗੇ, ਜਿਹੜੀ ਫਰਸ਼ ਦੇ ਤੁਸੀਂ ਉੱਤੇ ਚੱਲਦੇ ਆ ਸਾਧ ਸੰਗਤ ਜੀ, ਸਿੱਲਾਂ ਦੇ ਉੱਤੇ ਪੈਰ ਰੱਖ ਕੇ ਚੱਲਦੇ ਆ, ਉੱਥੇ ਪਤਾ ਨਹੀਂ ਕਿੰਨੇ ਸ਼ਹੀਦਾਂ ਸਿੰਘਾਂ ਦਾ ਸਾਧ ਸੰਗਤ ਜੀ ਖੂਨ ਡੁੱਲਿਆ ਹੋਇਆ ਵਿਆ, ਉਹ ਸ਼ਹੀਦ ਸਿੰਘ ਹੈ ਜੀ ਸਾਡੇ। ਗੁਰੂ ਦੇ ਪਿਆਰਿਓ, ਆਪਾਂ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਧ ਸੰਗਤ ਜੀ, ਸਾਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੇ ਜੇ ਤਰਸ ਆਉਂਦਾ, ਜਿਨ੍ਹਾਂ ਨੇ ਸਾਰਾ ਹੀ ਸਾਧ ਸੰਗਤ ਜੀ ਸਰਬੰਸ ਆਪਣਾ ਦਾਅ ਦੇ ਉੱਤੇ ਲਾ ਕੇ ਸਾਰਾ ਕੁਰਬਾਨ ਕਰਕੇ ਤੇ ਸਾਧ ਸੰਗਤ ਜੀ ਇਹ ਗੱਲ ਕਹਿ ਦਿੱਤੀ, ਸਾਧ ਸੰਗਤ ਜੀ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਭਾਈ ਮੈਂ ਤਾਂ ਦਾਸ ਹਾਂ, ਮੈਂ ਗੁਰੂ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਲ ਦਾਸ ਸਾਧ ਸੰਗਤ ਜੀ ਇੱਕ ਬੇਨਤੀ ਕਰ ਦੇਵੇ ਗੁਰੂ ਦੇ ਪਿਆਰਿਓ, ਦਾਸ ਦੀ ਕੱਲ੍ਹ ਦੀ ਰਿਕਾਰਡਿੰਗ ਆਈ ਆ ਰਾਮਪੁਰੇ ਦੀ ਸਾਧ ਸੰਗਤ ਜੀ, ਜਿਹਦਾ ਨਾਂ ਸਾਧ ਸੰਗਤ ਜੀ ਸਰਬੰਸ ਦਾਨੀ। ਇਹ ਦਾਸ ਦੇ YouTube ਦੇ ਉੱਪਰ ਸਾਧ ਸੰਗਤ ਜੀ ਚੈਨਲ ਬਣਿਆ ਹੋਇਆ ਹੈ, Bhai baljit singh ji moge wale। YouTube ਦੇ ਉੱਪਰ ਤੁਸੀਂ ਸਾਧ ਸੰਗਤ ਜੀ ਭਰੋ Bhai baljit singh ji moge wale, ਤੇ ਸਾਧ ਸੰਗਤ ਜੀ ਕੱਲ੍ਹ ਦੀ ਰਿਕਾਰਡਿੰਗ ਆ ਸਰਬੰਸ ਦਾਨੀ। ਇਹਦੇ ਵਿੱਚ ਸਾਧ ਸੰਗਤ ਜੀ ਜ਼ਰੂਰ ਹਿੱਸਾ ਪਾਉਣਾ, ਜ਼ਰੂਰ ਵੇਖਣੀ ਆ ਗੁਰੂ ਦੇ ਪਿਆਰਿਓ। ਤੇ ਦਾਸ ਬੇਨਤੀ ਕਰ ਦੇਵੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਆਪਾਂ ਕਿਸੇ ਡੇਰੇਦਾਰ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਕਿਸੇ ਚੌਂਕੀਆਂ ਵਾਲੇ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਕਿਉਂਕਿ ਕੱਪੜੇ ਤਾਂ ਸਾਧ ਸੰਗਤ ਜੀ ਮੈਲੇ ਹੁੰਦੇ ਹੀ ਰਹਿੰਦੇ ਆ, ਕਦੀ ਧੋ ਲੈਂਦੇ ਹਾਂ ਆਪਾਂ, ਕਦੀ ਮੈਲੇ ਹੋ ਜਾਂਦੇ ਆ। ਦੁੱਖ ਸੁੱਖ ਸਾਧ ਸੰਗਤ ਜੀ ਬਣਿਆ, ਕਦੀ ਦੁੱਖ ਆ ਗਿਆ, ਕਦੀ ਸੁੱਖ ਆ ਗਿਆ, ਕਦੀ ਦੁੱਖ ਆ ਗਿਆ, ਕਦੀ ਸੁੱਖ ਆ ਗਿਆ। ਸਾਧ ਸੰਗਤ ਜੀ ਸਾਰੀਆਂ ਸੰਗਤਾਂ ਅੱਗੇ ਆ ਝੋਲੀ ਅੱਡ ਕੇ ਸਾਧ ਸੰਗਤ ਜੀ ਇੱਕ ਬੇਨਤੀ ਕਰਦੇ ਹਾਂ ਗੁਰੂ ਦੇ ਪਿਆਰਿਓ, ਤੁਹਾਡੇ ਅੱਗੇ ਝੋਲੀ ਅੱਡੀ ਆ ਗੁਰੂ ਦੇ ਪਿਆਰਿਓ। ਅਸੀਂ ਸਾਧ ਸੰਗਤ ਜੀ ਸੰਗਤਾਂ ਨੂੰ ਪਤਾ ਜਿੱਥੇ ਅਸੀਂ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ, ਉੱਥੇ ਸਾਧ ਸੰਗਤ ਜੀ ਕਾਰਪੈਂਟਰ ਦਾ ਵੀ ਕੰਮ ਕਰਦੇ ਹਾਂ। ਤੇ ਸਾਧ ਸੰਗਤ ਜੀ ਕੱਲ੍ਹ ਵੀ ਇਹੀ ਜ਼ਿਕਰ ਕੀਤਾ ਸੀ ਰਾਮਪੁਰੇ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਸਰਬੰਸਦਾਨੀ ਤੁਹਾਡੇ ਤੱਕ ਅਸੀਂ ਵੀਡੀਓ ਭੇਜੀ ਹੈ, ਉਹ ਤੁਸੀਂ ਵੇਖ ਸਕਦੇ ਆ।
ਸਾਧ ਸੰਗਤ ਜੀ, ਆ ਜਿਹੜੇ ਬਿਆਸਾਂ ਵਾਲੇ ਆ ਸਾਧ ਸੰਗਤ ਜੀ, ਦਾਸ ਇੱਥੇ ਬਾਹਲਾ ਗੁਰੂ ਨਾਨਕ ਮਾਰਕੀਟ ਦੇ ਵਿੱਚ ਰਹਿੰਦਾ ਸਾਧ ਸੰਗਤ ਜੀ, ਮੋਗੇ ਦੇ ਵਿੱਚ ਗੁਰੂ ਨਾਨਕ ਮਾਰਕੀਟ ਦੇ ਵਿੱਚ। ਇੱਥੇ ਚਾਰ ਪੰਜ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਮਨਮੁਖ ਸਾਧ ਸੰਗਤ ਜੀ ਹੈਗੇ ਜਿਹੜੇ ਦੇਹੀਆਂ ਨੂੰ ਮੰਨਦੇ ਆ, ਜਿਹੜੇ ਰਾਧੇ ਸੁਆਮੀ ਨੂੰ ਮੰਨਦੇ ਆ। ਕੱਲ੍ਹ ਵੀ ਸਾਧ ਸੰਗਤ ਜੀ ਉਹਨਾਂ ਨਾਲ, ਪਰਸੋਂ ਵੀ ਸਾਧ ਸੰਗਤ ਜੀ ਬਹਿਸ ਹੋਈ। ਉਹ ਕਹਿੰਦੇ ਸਾਧ ਸੰਗਤ ਜੀ, ਇੱਕ ਬੰਦੇ ਨੇ ਤਾਂ ਇਹ ਗੱਲ ਕਹਿ ਦਿੱਤੀ, ਕਹਿੰਦਾ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ ਗੇ। ਤੇ ਮੈਂ ਕਿਹਾ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ ਤੇ ਬਾਣੀ ਆਪਦੇ ਪਿਓ ਦੀ ਕਿਉਂ ਵਰਤਦੇ ਆ ਫਿਰ? ਆਪਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਿਉਂ ਵਰਤਦੇ ਆ ਤੁਸੀਂ? ਸਾਧ ਸੰਗਤ ਜੀ, ਸੰਤ ਮਸਕੀਨ ਸਿੰਘ ਜੀ ਨੂੰ ਕਦੀ ਸੁਣਿਓ ਸਾਧ ਸੰਗਤ ਜੀ, ਸੰਤ ਮਸਕੀਨ ਸਿੰਘ ਜੀ ਨੂੰ, ਉਹਨਾਂ ਨੂੰ ਕਦੀ ਸਰਵਣ ਕਰਿਆ ਜੋ ਸਾਧ ਸੰਗਤ ਜੀ, ਉਹ ਕਹਿੰਦੇ ਜਿੰਨਾ ਸਿੱਖੀ ਦਾ ਬੇੜਾ ਗਰਕ ਕੀਤਾ ਨਾ, ਇਹ ਬਿਆਸਾਂ ਵਾਲਿਆਂ ਨੇ ਕੀਤਾ, ਬਿਆਸਾਂ ਵਾਲਿਆਂ ਨੇ ਜਿੰਨਾ ਸਿੱਖੀ ਦਾ ਗਰਕ ਕੀਤਾ। ਇਸ ਤੋਂ ਅੱਗੇ ਸਾਧ ਸੰਗਤ ਜੀ, ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਹੜੇ ਹੁਣ ਸਰੀਰ ਛੱਡ ਕੇ ਸਾਧ ਸੰਗਤ ਜੀ ਚੋਲਾ ਛੱਡ ਗਏ, ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੂੰ ਕਦੀ ਸਰਵਣ ਕਰਿਆ ਜੋ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਆਪਣੀ ਕੀਰਤਨ ਦੇ ਵਿੱਚ ਸਾਧ ਸੰਗਤ ਜੀ ਜਦੋਂ ਕੀਰਤਨ ਕਰਦੇ ਆ, ਉਹ ਸਾਧ ਸੰਗਤ ਜੀ ਰਿਕਾਰਡਿੰਗ ਦੇ ਵਿੱਚ ਉਹਨਾਂ ਦੀ ਹਜੇ ਵੀ ਰਿਕਾਰਡਿੰਗਾਂ ਪਈਆਂ। ਉਹ ਕਹਿੰਦੇ ਇਹ ਓਟ ਆਸਰਾ ਲੈਂਦੇ ਆ ਗੁਰਬਾਣੀ ਦਾ, ਓਟ ਆਸਰਾ ਲੈਂਦੇ ਗੁਰੂ ਗ੍ਰੰਥ ਸਾਹਿਬ ਦਾ, ਪੂਜਾ ਕਰਾਉਂਦੇ ਆਪਦੀ। ਜੇ ਕਿਤੇ ਸੰਤ ਬਾਬਾ ਮਾਨ ਸਿੰਘ ਜੀ ਕਹਿੰਦੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣੋਂ ਹਟ ਜਾਣ, ਛੱਡ ਦੇਣ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀ ਇਹ ਵਿਚਾਰ ਕਰਨ ਨੂੰ ਹਟ ਜਾਣ, ਇਹਨਾਂ ਵੱਲ ਕੋਈ ਕੁੱਤਾ ਵੀ ਨਾ ਵੇਖੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨਾਂ ਵੱਲ ਕੋਈ ਕੁੱਤਾ ਵੀ ਨਾ ਝਾਕੇ ਤੇ ਸਾਡਾ ਸਿਰ ਲਾਹ ਦਿਓ ਜੇ ਕੋਈ ਕੁੱਤਾ ਵੀ ਝਾਕ ਗਿਆ ਤੇ ਇਹਨਾਂ ਵੱਲ। ਸਾਡੇ ਸਾਹਮਣੇ ਸਾਧ ਸੰਗਤ ਜਿੱਥੇ ਵੀ ਅਸੀਂ ਬੈਠਦੇ ਹਾਂ, ਗੁਰੂ ਨਾਨਕ ਮਾਰਕੀਟ ਵਿੱਚ ਜਿੱਥੇ ਵੀ ਆਉਂਦੇ ਹਾਂ, ਇੱਕ ਪੁਰੀ ਫਰੂਟ ਵਾਲਾ ਸਾਧ ਸੰਗਤ ਜੀ ਇੱਥੇ ਪ੍ਰਤਾਪ ਰੋਡ ਸਨਾਤਨ ਮੰਦਰ ਦੇ ਨੇੜੇ ਸਾਧ ਸੰਗਤ ਜੀ, ਜਿਹਨੇ ਸਾਧ ਸੰਗਤ ਜੀ ਇੰਨਾ ਗੰਦ ਪਾਇਆ ਸਾਧ ਸੰਗਤ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ ਜਿੱਥੇ ਵੀ ਅਸੀਂ ਖੜ੍ਹੇ ਹੁੰਦੇ ਹਾਂ, ਉੱਥੇ ਵੀ ਬੰਦਾ ਕੋਈ ਪ੍ਰੇਮੀ ਹੋਵੇ ਚਾਹੇ ਨਾ ਹੋਵੇ, ਉਹਨੂੰ ਕਹੂਗਾ ਰਾਧਾ ਸੁਆਮੀ, ਰਾਧਾ ਸੁਆਮੀ। ਮੈਂ ਕਿਹਾ ਵੀ ਅਸੀਂ ਖੁਸ਼ ਹੋ ਜਾਂਦੇ ਹਾਂ। ਮੈਂ ਕਿਹਾ ਜੇ ਤੁਹਾਡਾ ਸੁਆਮੀ ਰਾਹ ਦਾ ਨਾ, ਅਸੀਂ ਬਹੁਤ ਖੁਸ਼ੀ ਮਾਨਦੇ ਹਾਂ। ਕਿਉਂ ਕਿ ਤੁਹਾਡੇ ਸੁਆਮੀ ਨੇ ਰਾਹ 'ਚ ਹੀ ਰੱਖਣਾ ਤੁਹਾਨੂੰ, ਹੈ ਹੀ ਰਾਹ ਦਾ ਸੁਆਮੀ। ਆਪ ਹੀ ਦੱਸੀ ਜਾਂਦੇ ਸਾਧ ਜੀ, ਆਪ ਹੀ ਕਹਿ ਦਿੰਦੇ ਰਾਹ ਦਾ ਸੁਆਮੀ ਜੀ, ਦੂਜਾ ਵੀ ਕਹੂਗਾ ਰਾਹ ਦਾ ਸੁਆਮੀ ਜੀ। ਮਤਲਬ ਸਾਡਾ ਗੁਰੂ ਰਾਹ ਤੱਕ ਹੀ ਹੈ। ਤੇ ਮੈਂ ਕਿਹਾ ਸਾਡੇ ਗੁਰੂ ਦੀ ਵਡਿਆਈ ਸੁਣ ਲਓ। ਮੈਂ ਕਿਹਾ ਤੁਸੀਂ ਕਹਿੰਦੇ ਰਾਹ ਦਾ ਸੁਆਮੀ, ਅਸੀਂ ਆਪਦੇ ਗੁਰੂ ਨੂੰ ਕਹਿੰਦੇ ਦਰਗਾਹ ਦਾ ਸੁਆਮੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਡੇ ਦਰਗਾਹ ਦੇ ਸੁਆਮੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣਾ ਮਾਇ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਸੇਵਕ ਕੋ ਭਉ ਕਛੁ ਨਾਹੀ, ਜਮ ਨਹੀਂ ਆਵੈ ਨੇੜੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਨ ਸੁਖ ਫਲ ਪਾਇਨ ਆਠ ਪਹਿਰ ਅਰਾਧੈ, ਤੇਰੀ ਸਰਨ ਤੇਰੇ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜਿਹੜੀ ਕੁੱਲ ਦੀ ਰਾਖੀ ਕਰਦਾ। ਸਾਡੇ ਸਾਧ ਸੰਗਤ ਜੀ, ਗੁਰੂਆਂ ਨੇ ਸਾਰਾ ਸਰਬੰਸ ਲੁਟਾ ਦਿੱਤਾ। ਸਾਧ ਸੰਗਤ ਜੀ, ਸਰਬੰਸ ਵਾਰ ਦਿੱਤਾ, ਮਾਤਾ ਵਾਰਤੀ, ਪਿਤਾ ਵਾਰਤਾ, ਬੱਚੇ ਵਾਰਤੇ, ਜਾਨਾਂ ਤੋਂ ਪਿਆਰੇ ਸਿੰਘ ਵਾਰਤੇ। ਸਾਧ ਸੰਗਤ ਜੀ, ਆਪਣੇ ਆਪ ਨੂੰ ਨਿਛਾਵਰ ਕਰ ਦਿੱਤਾ। ਸਾਧ ਸੰਗਤ ਜੀ, ਆਪ ਸਾਧ ਸੰਗਤ ਜੀ ਸ਼ਹੀਦੀ ਪ੍ਰਾਪਤ ਕਰ ਗਏ ਗੁਰੂ ਸਾਹਿਬ ਜੀ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਫੇਰ ਵੀ ਕਹਿੰਦੇ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਕਿਹਾ ਜੇ ਤੁਹਾਡਾ ਐਡਾ ਹੀ ਗੁਰੂ ਵੱਡਾ ਸਾਧ ਸੰਗਤ ਜੀ, ਐਡਾ ਹੀ ਗੁਰੂ ਹੈਗਾ, ਇੱਕ ਇਕੱਲਾ ਗੁੱਟ ਹੀ ਵੱਢ ਕੇ ਵਿਖਾ ਦੇਵੇ ਤਾਂ ਮੰਨ ਜਾਈਏ ਇਹਦੀ ਕੁਰਬਾਨੀ ਨੂੰ। ਇੱਕ ਬਾਂਹ ਹੀ ਵੱਢ ਕੇ ਵਿਖਾ ਦੇ ਉਹਨੂੰ ਕਹਿ। ਇੰਨਾ ਸਾਧ ਸੰਗਤ ਜੀ ਇਹਨਾਂ ਨੇ ਗੰਦ ਪਾਇਆ। ਗੁਰੂ ਦੇ ਪਿਆਰਿਓ, ਇਸ ਵੀਡੀਓ ਨੂੰ ਸਾਧ ਸੰਗਤ ਜੀ, ਇਸ ਲਾਈਵ ਨੂੰ ਗੁਰੂ ਦੇ ਪਿਆਰਿਓ, ਦਾਸ ਦੀ ਝੋਲੀ ਅੱਡ ਕੇ ਉਹਨਾਂ ਸੰਗਤਾਂ ਨੂੰ ਸਾਧ ਸੰਗਤ ਜੀ ਬੇਨਤੀ ਹੈ, ਜਿਹੜੇ ਸਾਧ ਸੰਗਤ ਜੀ ਨਾਮ ਜਪ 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 ਕੇ ਗੁਰੂ ਦਾ ਹੀ ਰੂਪ ਹੋ ਗਏ, ਜਿਨ੍ਹਾਂ ਦੀ ਜ਼ੁਬਾਨ ਦੇ ਉੱਤੇ ਸਾਧ ਸੰਗਤ ਜੀ ਅੱਠੇ ਪਹਿਰ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਉਹ ਸੂਰਮੇ ਆ ਸਾਧ ਸੰਗਤ ਜੀ। ਮੈਂ ਤਾਂ ਹੈ ਹੀ ਨਾਮਰਦ ਸਾਧ ਸੰਗਤ ਜੀ, ਨਾਮਰਦ ਇਸ ਕਰਕੇ ਸਾਧ ਸੰਗਤ ਜੀ, ਮੈਂ ਆਪਣੀ ਮਾਂ ਨੂੰ ਵੀ ਡੈਂਤਨੀ ਕਹਿੰਦਾ ਹੁੰਦਾ ਸਾਧ ਸੰਗਤ ਜੀ, ਡੈਂਤਨੀ ਜਾਂ ਸਪਨੀ ਕਹਿੰਦਾ ਹੁੰਦਾ। ਤੁਸੀਂ ਪੁੱਛੋਗੇ ਉਹ ਕਿਵੇਂ? ਸਾਧ ਸੰਗਤ ਜੀ, ਕਿਉਂਕਿ ਮੇਰੇ ਤੋਂ ਦੋ ਛੋਟੇ ਵਿਆਹ ਤੇ ਸੀਗੇ ਤੇ ਮੈਨੂੰ ਛੱਡਤਾ ਸੀ ਸਾਧ ਸੰਗਤ ਜੀ, ਉਦੋਂ ਦਾ ਦਾਸ ਨੂੰ ਵੈਰਾਗ ਲੱਗਾ ਪਿਆ। ਅੱਜ ਸੰਗਤ ਹੀ ਮੇਰਾ ਮਾਂ ਪਿਓ ਸਾਧ ਸੰਗਤ ਜੀ, ਸੰਗਤ ਹੀ ਭੈਣ ਭਰਾ ਮੇਰੇ ਸਾਧ ਸੰਗਤ ਜੀ। ਸਾਧ ਸੰਗਤ ਜੀ, ਇਹ ਸਭ ਕੁਛ ਇੱਥੇ ਹੀ ਰਹਿ ਜਾਣਾ ਗੁਰੂ ਦੇ ਪਿਆਰਿਓ। ਤੁਹਾਨੂੰ ਮੈਂ ਬੜੇ ਸਤਿਕਾਰ ਨਾਲ ਕਹਿਣਾ ਸੰਗਤ ਜੀ, ਤੁਹਾਡੇ 'ਚ ਬਹੁਤ ਵੱਡੇ ਵੱਡੇ ਅਫਸਰ ਹੋਣਗੇ, ਵੱਡੇ ਵੱਡੇ ਪਿਆਰ ਕਰਨ ਵਾਲੇ, ਬਾਬਾ ਦੀਪ ਸਿੰਘ ਜੀ ਨੂੰ, ਦਸਵੇਂ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲੇ, ਮਾਤਾ ਗੁਜਰੀ ਜੀ ਨੂੰ ਪਿਆਰ ਕਰਨ ਵਾਲੇ, ਰੋਮ ਰੋਮ ਜਪਣ ਵਾਲੇ ਵੀ ਬਹੁਤ ਹੋਣਗੇ ਸਾਧ ਸੰਗਤ ਜੀ। ਜਿਨ੍ਹਾਂ ਦੇ ਵਿੱਚ ਸਾਧ ਸੰਗਤ, ਜਿਨ੍ਹਾਂ ਦੇ ਡੌਲਿਆਂ ਦੇ ਵਿੱਚ ਦਮ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਡੌਲਿਆਂ ਵਿੱਚ ਦਮ ਹੈਗਾ, ਬਹੁਤ ਹੋਣਗੇ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ, ਜੇ ਕੋਈ ਵੀ ਤੁਹਾਡੇ ਦੇ ਵਿੱਚੋਂ ਵੀਰ ਜਿਹਨੂੰ ਇਸ ਮਰੀ ਹੋਈ ਲਾਸ਼ ਦੇ ਉੱਤੇ ਸਾਧ ਸੰਗਤ ਜੀ ਕੋਈ ਤਰਸ ਆਉਂਦਾ, ਤੇ ਗੁਰੂ ਦੇ ਪਿਆਰਿਓ, ਉਹ ਕਿਤੇ ਦਾਸ ਨੂੰ ਕਮੈਂਟ ਦੇ ਵਿੱਚ ਕਹਿ ਦੇਵੇ ਕਿ ਕੋਈ ਗੱਲ ਨਹੀਂ ਪੁੱਤਰ, ਵੀਰ, ਤੂੰ ਸਾਡਾ ਭਰਾ ਹੈ, ਤੂੰ ਸਾਨੂੰ ਨੰਬਰ ਦੇ ਉਹਦਾ।
ਅਸੀਂ ਸਾਧ ਸੰਗਤ ਜੀ ਉਸ ਪੁਰੀ ਫਰੂਟ ਵਾਲੇ ਦਾ ਸਾਧ ਸੰਗਤ ਜੀ ਨੰਬਰ ਦੇਵਾਂਗੇ। ਇੱਕ ਜਿਹਨੇ ਸਾਡੀ ਦਿਹਾੜੀ ਸਾਧ ਸੰਗਤ ਜੀ ਇੱਥੇ ਕੰਮ ਕਰਵਾ ਕੇ 800 ਰੁਪਈਆ ਸਾਧ ਸੰਗਤ ਜੀ ਉਹ ਮੁੱਕਰ ਗਿਆ। 800 ਰੁਪਈਏ ਦਾ ਦਾਸ ਨੂੰ ਸਾਧ ਸੰਗਤ ਜੀ ਕੋਈ ਫਿਕਰ ਨਹੀਂ ਸਾਧ ਸੰਗਤ ਜੀ। ਕੀ ਆ ਸਾਧ ਸੰਗਤ ਜੀ, 800 ਰੁਪਈਆ ਕੀ ਚੀਜ਼ ਹੁੰਦੀ ਆ? ਸੰਗਤ ਸਾਧ ਸੰਗਤ ਜੀ ਕਿੰਨੇ ਕਿੰਨੇ ਪੈਸੇ ਦੇ ਜਾਂਦੀ ਹੈ, ਕੋਈ 500 ਦੇ ਗਿਆ, ਕੋਈ 1000 ਦੇ ਗਿਆ, ਕੋਈ 200 ਦੇ ਗਿਆ। ਸਾਧ ਸੰਗਤ ਜੀ ਕਿਵੇਂ ਕਿਵੇਂ ਮਰੀਜ਼ ਆਉਂਦੇ ਆ, ਕੋਈ ਹਸਪਤਾਲ ਚੋਂ ਲੈ ਕੇ ਆਉਂਦਾ ਸਾਧ ਸੰਗਤ ਜੀ, ਕੋਈ ਕਿੱਧਰੋਂ ਲੈ ਕੇ ਆਉਂਦਾ ਸਾਧ ਸੰਗਤ ਜੀ। ਸੰਗਤ ਸਾਧ ਸੰਗਤ ਜਦੋਂ ਦੀਵਾਨ ਲਾਉਣ ਜਾਈਦਾ ਕਿਤੇ ਲੱਗਦੇ ਆ ਤੇ ਸੰਗਤ ਸਾਧ ਸੰਗਤ ਜੀ ਗੱਡੀ 'ਚ ਉਤਰਨ ਨਹੀਂ ਦਿੰਦੀ ਗੀ। ਸੰਗਤ ਦਾ ਇਹ ਹੁੰਦਾ ਕਿ ਇਹਨੂੰ ਚੱਕ ਕੇ ਹੀ ਅਸੀਂ ਸਟੇਜ 'ਤੇ ਲੈ ਜਾਈਏ, ਇੰਨਾ ਸੰਗਤ ਸਤਿਕਾਰ ਕਰਦੀ ਹੈ। ਪੈਸੇ ਦੀ ਸਾਧ ਸੰਗਤ ਜੀ ਫਰੀ ਬਿਲਕੁਲ ਦੀਵਾਨ ਲਾਈਦੇ ਆ ਤੇ ਸੰਗਤ ਨੇਰੀਆਂ ਲਿਆ ਦਿੰਦੀ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਅਸੀਂ ਨਾਨਕਸਰ ਨਾਲ ਕਾਫੀ ਸਾਧ ਸੰਗਤ ਜੀ ਜੁੜੇ ਰਹੇ ਗੁਰੂ ਦੇ ਪਿਆਰਿਓ। ਜਿਵੇਂ ਚੂਹਾ ਇੱਕ ਖੁੱਡ ਤੱਕ ਸਹਿਮਤ ਹੁੰਦਾ, ਖੁੱਡ 'ਚ ਵੜ ਗਿਆ ਨਿਕਲ ਗਿਆ, ਖੁੱਡ 'ਚ ਵੜ ਗਿਆ ਨਿਕਲ ਗਿਆ। ਸਾਧ ਸੰਗਤ ਜੀ ਕਿਸੇ ਨੇ ਹੱਥ ਨਹੀਂ ਪਾਇਆ ਗਾ। ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਜਦੋਂ ਪਹਿਲੀ ਵਾਰੀ ਉਹਨਾਂ ਦੇ ਦਰਬਾਰ ਦੇ ਉੱਤੇ ਗਏ ਤੇ ਸਾਧ ਸੰਗਤ ਜੀ ਕਿਤੇ ਅਸੀਂ ਝੋਲੀਆਂ ਅੱਡਦੇ ਹੁੰਦੇ ਸੀਗੇ ਵੀ ਸਾਡੀ ਝੋਲੀ 'ਚ ਕੋਈ ਖੈਰ ਪਾ ਦੇਵੇ, ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਖੈਰ ਪਾਉਣੀ ਦਾ ਸਾਧ ਸੰਗਤ ਜੀ ਇੱਕ ਪਾਸੇ ਸਾਨੂੰ ਦਾਤਾਂ ਵੰਡਣ ਵਾਲੇ ਬਣਾਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦਾਤਾਂ ਵੰਡਣ ਵਾਲੇ ਬਣਾਤਾ। ਇਸ ਕਰਕੇ ਸਾਧ ਸੰਗਤ ਜੀ ਤੁਸੀਂ ਮੇਰਾ ਮਾਤਾ ਪਿਤਾ ਹੋ ਸਾਧ ਸੰਗਤ ਜੀ। ਗੁਰੂ ਦੇ ਪਿਆਰੋ, ਜਿੱਥੇ ਵੀ ਦਾਸ ਬਹਿੰਦਾ ਗੁਰੂ ਨਾਨਕ ਮਾਰਕੀਟ ਦੇ ਵਿੱਚ, ਇਹ ਪੁਰੀ ਫਰੂਟ ਵਾਲਾ ਨੇੜੇ ਸਨਾਤਨ ਮੰਦਿਰ ਪ੍ਰਤਾਪ ਰੋਡ ਮੋਗਾ ਸਾਧ ਸੰਗਤ ਜੀ। ਜੇ ਤੁਸੀਂ ਕਹੋਗੇ ਤਾਂ ਕਮੈਂਟਾਂ ਦੇ ਵਿੱਚ ਅਸੀਂ ਉਹਨਾਂ ਦਾ ਨੰਬਰ ਭੇਜਾਂਗੇ ਸਾਧ ਸੰਗਤ ਜੀ ਤੁਹਾਨੂੰ। ਤੇ ਇੱਕ ਸਾਧ ਸੰਗਤ ਜੀ ਹੋਰ ਹੈ, ਚਾਰ ਪੰਜ ਜਾਣੇ ਆ ਸਾਧ ਸੰਗਤ ਜੀ। ਇੱਕ ਨੇ ਤਾਂ ਇਹ ਗੱਲ ਕਹਿ ਦਿੱਤੀ, ਕਹਿੰਦਾ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ ਗੇ, ਅਸੀਂ ਨਹੀਂ ਮੰਨਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ। ਐਡੀ ਰੁੱਖੀ ਬੋਲੀ ਸਾਧ ਸੰਗਤ ਜੀ, ਐਡੀ ਰੁੱਖੀ ਬੋਲੀ। ਮਜਾਲ ਆ ਉਹਦੀ ਦੁਕਾਨ ਦੇ ਉੱਤੇ ਸਾਧ ਸੰਗਤ ਜੀ ਕੋਈ ਮੂਹਰੇ ਰਕਸ਼ਾ ਖੜ੍ਹ ਜਾਵੇ, ਕੋਈ ਸਾਈਕਲ ਵਾਲਾ ਖੜ੍ਹ ਜਾਵੇ ਸਾਧ ਸੰਗਤ ਜੀ, ਐਡੀ ਰੁੱਖੀ ਬੋਲੀ। ਤੇ ਮੈਂ ਕਿਹਾ ਜਦੋਂ ਤੁਸੀਂ ਸਤਸੰਗ ਕਰਨ ਜਾਂਦੇ ਹੋ, ਤੁਹਾਡੇ ਗੁਰੂ ਇਹੀ ਸਿਖਾਉਂਦੇ ਆ ਵੀ ਨਾਮ ਜਪਣ ਵਾਲੇ ਨੂੰ ਐਂ ਬੋਲੀਦਾ ਹੁੰਦਾ। ਇਹਨਾਂ ਦੇ ਕੋਲੇ ਸਾਧ ਸੰਗਤ ਜੀ ਨਿੰਦਿਆ ਤੋਂ ਬਿਨਾਂ, ਚੁਗਲੀ ਤੋਂ ਬਿਨਾਂ ਸਾਧ ਸੰਗਤ ਜੀ ਇਹ ਰਾਧਾ ਸੁਆਮੀਆਂ ਕੋਲੇ ਸਾਧ ਸੰਗਤ ਜੀ ਕੱਖ ਨਹੀਂ। ਨਿੰਦਾ ਤੇ ਚੁਗਲੀ ਤੋਂ ਬਿਨਾਂ, ਆਪਸ ਵਿੱਚ ਦੀ ਲੜਾਉਣ ਤੋਂ ਬਿਨਾਂ, ਸਿੰਗ ਭੜਾਉਣ ਤੋਂ ਬਿਨਾਂ ਸੰਗਤ ਜੀ, ਸਾਧ ਸੰਗਤ ਜੀ ਇਹਨਾਂ ਕੋਲੇ ਕੱਖ ਨਹੀਂ ਸਾਧ ਸੰਗਤ ਜੀ। ਕੰਨ ਲਾ ਲਾ ਕੇ ਵੇਖਦੇ, ਕਿਉਂਕਿ ਸਾਨੂੰ ਤਾਂ ਭੇਤ ਆ ਸਾਧ ਸੰਗਤ ਜੀ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਸ਼ਹੀਦ ਸਿੰਘ ਕੰਮ ਕਰਦੇ ਸਾਧ ਸੰਗਤ ਜੀ, ਸ਼ਹੀਦੀ ਪਹਿਰੇ ਲੱਗੇ ਜਦ ਹੁੰਦੇ ਆ, ਪਹਿਲਾਂ ਦੱਸ ਦਿੰਦੇ ਆ ਕਿ ਸਾਧ ਸੰਗਤ ਜੀ ਕਈਆਂ ਘਰਾਂ ਦੇ ਵਿੱਚੋਂ ਸਾਧ ਸੰਗਤ ਜੀ ਕਿੰਨੇ ਕਿੰਨੇ ਸਾਧ ਸੰਗਤ ਜੀ ਤਵੀਤ ਤਾਗੇ ਦੱਬੇ, ਮੇਖਾਂ ਦੱਬੀਆਂ ਕਢਵਾਈਆਂ ਸਾਧ ਸੰਗਤ ਜੀ, ਕੀ ਕੁਛ ਦੱਬਿਆ ਕਢਵਾਇਆ, ਉਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ।
ਜਿੰਨੇ ਮਰੀਜ਼ ਠੀਕ ਹੁੰਦੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਠੀਕ ਕਰਦੇ ਆ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਠੀਕ ਕਰਦੇ ਆ। ਅਸੀਂ ਨਹੀਂ ਠੀਕ ਕਰਦੇ ਸਾਧ ਸੰਗਤ ਜੀ। ਅਸੀਂ ਤਾਂ ਤੁਹਾਡੇ ਸਾਧ ਸੰਗਤ ਜੀ ਇੱਕ ਮੰਗਤੇ ਹਾਂ, ਇੱਕ ਬਾਬਾ ਦੀਪ ਸਿੰਘ ਜੀ ਦੇ ਕੂਕਰ ਹਾਂ ਸਾਧ ਸੰਗਤ ਜੀ। ਬਸ ਸੰਗਲੀ ਉਹਨਾਂ ਦੇ ਹੱਥ ਦੇ ਵਿੱਚ ਹੈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜ਼ਰੂਰ ਆਪਾਂ ਨਵੇਂ ਸਾਲ ਵਾਲੇ ਦਿਨ ਇਹ ਆਪਾਂ ਕਿਰਪਾ ਕਰੀਏ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਆਪਾਂ ਕਿਤੇ ਸਾਧ ਸੰਗਤ ਜੀ ਮਸਤਕ ਨਹੀਂ ਝੁਕਾਉਣਾ। ਗੁਰੂ ਦੇ ਪਿਆਰਿਓ, ਕਿਤੇ ਕੋਈ ਚੌਂਕੀਆਂ ਨਹੀਂ ਭਰਨੀਆਂ ਸਾਧ ਸੰਗਤ ਜੀ, ਕਿਸੇ ਮਟੀ ਵਾਲੇ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਮੈਨੂੰ ਤੁਹਾਡੇ ਤੇ ਇੰਨਾ ਮਾਣ ਆ ਗੁਰੂ ਦੇ ਪਿਆਰਿਓ, ਅੱਜ ਸਾਡੇ ਵੀ ਸਕੇ ਭਰਾ ਕਹਿੰਦੇ ਵੀ ਤੇਰਾ ਕੌਣ ਬਣਦਾ। ਜਦੋਂ ਤੱਕ ਸਾਧ ਸੰਗਤ ਜੀ ਸਵਾਸ ਰਹਿਣਗੇ, ਅਸੀਂ ਤੁਹਾਡੇ ਨਾਮ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦੇ ਰਵਾਂਗੇ, ਜਦੋਂ ਤੱਕ ਸਵਾਸ ਰਹਿਣਗੇ ਸਾਧ ਸੰਗਤ ਜੀ। ਤੇ ਦਾਸ ਨੇ ਝੋਲੀ ਅੱਡ ਕੇ ਸਾਧ ਸੰਗਤ ਜੀ ਇੱਕੋ ਹੀ ਤੁਹਾਡੇ ਅੱਗੇ ਇਹ ਚੀਜ਼ ਮੰਗੀ ਆ ਕਿ ਦਾਸ ਨੂੰ ਦੁਆ ਦੇਣੀ, ਸੀਸ ਦੇਣੀ, ਜਦੋਂ ਤੱਕ ਸਾਡਾ ਸਾਧ ਸੰਗਤ ਜੀ ਆਖਰੀ ਸਵਾਸ ਰਵੇ, ਆਖਰੀ ਸਾਹ ਆਵੇ ਸਾਨੂੰ, ਉਦੋਂ ਤੱਕ ਤੁਹਾਡੇ ਸੰਗਤਾਂ ਦੇ ਜੋੜੇ ਝਾੜਦੇ ਰਹੀਏ ਅਸੀਂ, ਉਦੋਂ ਤੱਕ ਜੋੜੇ ਝਾੜਦੇ ਰਹੀਏ ਤੁਹਾਡੇ, ਸਾਡੇ ਵਿੱਚ ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਸਾਧ ਸੰਗਤ ਜੀ, ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ, ਤੁਹਾਡੇ ਜੋੜੇ ਝਾੜਦੇ ਰਹੀਏ। ਤੇ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ ਵੀਰੋ, ਅਸੀਂ ਕੁਛ ਨਹੀਂ ਕਰ ਸਕਦੇ ਸਾਧ ਸੰਗਤ ਜੀ। ਜੇ ਯੂਟਿਊਬ ਤੱਕ ਸਾਨੂੰ ਪਹੁੰਚਾਇਆ ਤੇ ਬਾਬਾ ਦੀਪ ਸਿੰਘ ਦੀਆਂ ਸੰਗਤਾਂ ਨੇ ਪਹੁੰਚਾਇਆ ਸਾਧ ਸੰਗਤ ਜੀ। ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੀਆਂ ਸੰਗਤਾਂ ਨੇ ਸਾਨੂੰ ਯੂਟਿਊਬ ਤੱਕ ਪਹੁੰਚਾਇਆ ਸਾਧ ਸੰਗਤ ਜੀ। ਤੇ ਮੈਨੂੰ ਅੱਜ ਵੀ ਉਮੀਦ ਆ ਸਾਧ ਸੰਗਤ ਜੀ, ਮੇਰਾ ਵੀਰ ਕੋਈ ਨਾ ਕੋਈ ਜ਼ਰੂਰ ਅਫਸਰ ਹੋਊਗਾ ਤੁਹਾਡੇ 'ਚ, ਜਾਂ ਡੌਲਿਆਂ ਦੇ ਵਿੱਚ ਆਪਦੇ ਬਲ ਰੱਖਦਾ ਹੋਊਗਾ। ਕੋਈ ਕਮੇਟੀਆਂ ਬਣੀਆਂ ਤੁਸੀਂ ਗੁਰਦੁਆਰੇ ਦੀਆਂ ਸਾਧ ਸੰਗਤ ਜੀ, ਸੁਸਾਇਟੀਆਂ ਬਣੀਆਂ, ਜ਼ਰੂਰ ਮੇਰੇ ਮਾਤਾ ਪਿਤਾ ਬਣ ਕੇ, ਮੇਰੇ ਤੋਂ ਵੱਡੇ ਤੁਸੀਂ ਸਤਿਕਾਰਯੋਗ ਬਣ ਕੇ, ਬੀਬੀਆਂ ਦੀਆਂ ਸੁਸਾਇਟੀਆਂ ਬਣੀਆਂ ਹੁੰਦੀਆਂ, ਭਾਈਆਂ ਦੀਆਂ ਸਾਧ ਸੰਗਤ ਜੀ ਸਤਿਕਾਰ ਕਮੇਟੀਆਂ ਬਣੀਆਂ ਹੁੰਦੀਆਂ ਸਾਧ ਸੰਗਤ ਜੀ। ਜਿਹੜਾ ਅੱਜ 800 ਰੁਪਈਏ ਵਾਲਾ ਵੀ ਕਹਿੰਦਾ ਵੀ ਮੈਂ ਤੈਨੂੰ 800 ਰੁਪਈਆ ਨਹੀਂ ਦੇਣਾ, ਤੂੰ ਜਿਹੜੀ ਮਰਜ਼ੀ ਸੁਸਾਇਟੀ ਨੂੰ ਲੈ ਆ, ਜਿਹੜੀ ਮਰਜ਼ੀ ਲਾਡਲੀ ਫੌਜ ਨੂੰ ਲੈ ਆ, ਤੂੰ ਤਰਨਾ ਦਲ ਨੂੰ ਲੈ ਆ, ਬੁੱਢਾ ਦਲ ਨੂੰ ਲੈ ਆ, ਤੇਰਾ 800 ਰੁਪਈਆ ਨਹੀਂ ਦੇਣਾ ਗਾ ਮੈਂ। ਗੱਲ 800 ਰੁਪਈਏ ਦੀ ਨਹੀਂ, ਗੱਲ ਇਸ ਗੱਲ ਦੀ ਹੈ ਵੀ ਅਸੀਂ ਵੇਖਾਂਗੇ ਕਿਹੜਾ ਤੇਰਾ ਤਰਨਾ ਦਲ ਆਉਂਦਾ, ਕਿਹੜਾ ਤੇਰਾ ਬੁੱਢਾ ਦਲ ਆਉਂਦਾ, ਕਿਹੜਾ ਤੇਰਾ ਸੁਸਾਇਟੀ ਵਾਲਾ ਆਉਂਦਾ, ਕਿਹੜਾ ਤੇਰਾ ਪੰਥਕ ਆਉਂਦਾ ਤੇਰਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇਹ ਦਾਸ ਦੀ ਸਾਧ ਸੰਗਤ ਜੀ ਜਿਹੜੀ ਅਰਦਾਸ ਬੇਨਤੀ ਹੈ, ਜੇ ਸਤਿਕਾਰਯੋਗ ਭਾਈ ਗੜਗੱਜ ਸਿੰਘ ਜੀ ਉਹਨਾਂ ਤੱਕ ਤੁਸੀਂ ਪਹੁੰਚਾ ਦੇਵੋ, ਜਾਂ ਤਰਨਾ ਦਲ ਕੋਲੇ ਜਾਂ ਬੁੱਢਾ ਦਲ ਕੋਲੇ ਪਹੁੰਚਾ ਦੇਵੋ, ਤੇ ਮੈਂ ਅਖੀਰੀ ਸਾਹ ਤੱਕ ਸਾਧ ਸੰਗਤ ਜੀ, ਆਖਰੀ ਸਾਹ ਤੱਕ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ ਰਹੂੰਗਾ। ਮੈਨੂੰ ਤੁਹਾਡਾ ਹੀ ਆਸਰਾ ਸਾਧ ਸੰਗਤ ਜੀ। ਸਿਰਫ ਮੇਰੀ ਲੰਬੀ ਉਮਰ ਦੀ ਦੁਆ ਨਹੀਂ ਕਰਨੀ ਸਾਧ ਸੰਗਤ ਜੀ, ਕਿਉਂਕਿ ਮੈਂ ਬਾਹਲਾ ਚਿਰ ਜੀਣਾ ਨਹੀਂ ਚਾਹੁੰਦਾ ਸਾਧ ਸੰਗਤ ਜੀ। ਕਿਉਂ?
ਜੀਣਾ ਇਸ ਕਰਕੇ ਨਹੀਂ ਚਾਹੁੰਦਾ ਸਾਧ ਸੰਗਤ ਜੀ, ਇਕੱਲੇ ਹੈਗੇ ਆ, ਕੋਈ ਮਲਮ ਪੱਟੀ ਕਰਾਉਣ ਵਾਲਾ ਨਹੀਂ, ਕੋਈ ਬਿਮਾਰ ਸ਼ਮਾਰ ਹੋ ਜਾਈਏ ਕੋਈ ਦਵਾਈ ਦਵਾਉਣ ਵਾਲਾ ਨਹੀਂ ਸਾਧ ਸੰਗਤ ਜੀ, ਇਕੱਲੇ ਹੀ ਆ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਇਸ ਕਰਕੇ ਵੱਡੀ ਉਮਰ ਦੀ ਕਦੇ ਵੀ ਦੁਆ ਨਾ ਕਰਨੀ ਸਾਧ ਸੰਗਤ ਜੀ। ਜੇ ਤੁਹਾਡਾ ਕੋਈ ਮਰੀਜ਼ ਸਾਧ ਸੰਗਤ ਜੀ, ਕੋਈ ਢਿੱਲਾ ਮੱਠਾ ਸਾਧ ਸੰਗਤ ਜੀ, ਜਿਹਦੀ ਉਮਰ ਘੱਟ ਹੈ, ਮੈਂ ਅਰਦਾਸ ਬੇਨਤੀ ਕਰਦਾ ਬਾਬਾ ਦੀਪ ਸਿੰਘ ਜੀ ਅੱਗੇ, ਗੁਰੂ ਰਾਮਦਾਸ ਜੀ ਅੱਗੇ, ਦਸਵੇਂ ਪਾਤਸ਼ਾਹ ਜੀ ਅੱਗੇ, ਮੇਰੀ ਉਮਰ ਵੀ ਸਾਧ ਸੰਗਤ ਜੀ ਉਹਨੂੰ ਲਾ ਦੇਣ ਸਾਧ ਸੰਗਤ ਜੀ। ਅਸੀਂ ਜੀਣਾ ਨਹੀਂ ਚਾਹੁੰਦੇ ਗੁਰੂ ਦੇ ਪਿਆਰਿਓ। ਜੇ 4 ਦਿਨ ਜੀਣਾ ਚਾਹੁੰਦੇ ਹਾਂ, ਤੁਹਾਡੇ ਹੌਸਲੇ ਨਾਲ ਜੀਣਾ ਚਾਹੁੰਦੇ ਹਾਂ ਸਾਧ ਸੰਗਤ ਜੀ। ਇੰਨੀਆਂ ਬੇਨਤੀਆਂ ਕਬੂਲ ਕਰਨੀਆਂ ਸਾਧ ਸੰਗਤ ਜੀ, ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਜੇ ਤੁਹਾਡੇ 'ਚ ਕੋਈ ਵੀਰ ਭੈਣ, ਕੋਈ ਸੇਵਾ ਸੁਸਾਇਟੀ ਵਾਲਾ, ਕੋਈ ਵੀ ਪ੍ਰਬੰਧਕ ਕਮੇਟੀ ਜਾਂ ਕੋਈ ਬੁੱਢਾ ਦਲ, ਕੋਈ ਤਰਨਾ ਦਲ ਇਸ ਵੀਡੀਓ ਨੂੰ ਸਾਧ ਸੰਗਤ ਜੀ ਲਾਈਵ ਨੂੰ ਦੇਖ ਰਿਹਾ ਗੁਰੂ ਦੇ ਪਿਆਰਿਓ, ਤੇ ਤੁਸੀਂ ਦਾਸ ਨੂੰ ਕਮੈਂਟ ਦੇ ਵਿੱਚ ਆਪਣਾ ਨੰਬਰ ਦੇਣਾ। ਜੇ ਸਾਡੀ ਮਦਦ ਕਰਨੀ ਚਾਹੁੰਦੇ ਆ ਉਹਨਾਂ ਦਾ ਸਾਧ ਸੰਗਤ ਜੀ ਫਿਰ ਅਸੀਂ ਨੰਬਰ ਦੇਵਾਂਗੇ। ਜਿਹੜੇ ਸਾਨੂੰ ਟਿਕਣ ਨਹੀਂ ਦਿੰਦੇ, ਜਿਹੜੇ ਸਾਨੂੰ ਚੁਗਲੀ ਨਿੰਦਿਆ ਤੋਂ ਬਿਨਾਂ ਸਾਧ ਸੰਗਤ ਜੀ ਇੱਕ ਮਿੰਟ ਨਹੀਂ ਸਾਧ ਸੰਗਤ ਜੀ ਜਰਦੇ ਗੁਰੂ ਦੇ ਪਿਆਰਿਓ, ਸਿੰਗ ਫਸਾਉਣ ਨੂੰ ਗੁਰੂ ਦੇ ਪਿਆਰਿਓ ਰਹਿੰਦੇ ਆ। ਜਿਹੜੇ ਮਾੜੇ ਇੱਕ ਕਰਮ ਕਰਦੇ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਉਹਨਾਂ ਨੂੰ ਸਬਕ ਸਿਖਾਉਣ ਵਾਲੇ ਤੁਹਾਡੇ ਵਿੱਚ ਬਹੁਤ ਹੋਣਗੇ ਸਾਧ ਸੰਗਤ ਜੀ, ਬਹੁਤ ਹੋਣਗੇ। ਇੱਕ ਦੇਹੀ ਨੂੰ ਮੰਨਣ ਵਾਲੇ ਸਾਧ ਸੰਗਤ ਜੀ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਰੱਬ ਹਾਂ, ਦੇਹੀਆਂ ਨੂੰ ਮੰਨਣ ਵਾਲੇ। ਤੇ ਪੂਜਾ ਸਾਧ ਸੰਗਤ ਜੀ ਪੂਜਾ ਕਰਾਉਂਦੇ ਆਪ ਦੀ ਤੇ ਬਾਣੀ ਵਰਤਦੇ ਗੁਰੂ ਗ੍ਰੰਥ ਸਾਹਿਬ ਦੀ ਸਾਧ ਸੰਗਤ ਜੀ। ਤੇ ਜਦੋਂ ਮਰ ਜਾਂਦੇ ਸਾਧ ਸੰਗਤ ਜੀ ਫਿਰ ਭੋਗ ਵੇਲੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੀ ਯਾਦ ਆ ਜਾਂਦੀ ਆ। ਲਿਆਓ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਓ, ਪਾਠ ਰਖਾਈਏ ਘਰ ਦੇ ਵਿੱਚ, ਇਹਨੂੰ ਸੱਚਖੰਡ 'ਚ ਜਗ੍ਹਾ ਮਿਲ ਜੂਗੀ। ਤੁਹਾਡੇ ਵਾਸਤੇ ਸੋਫੇ ਲਾਏ ਪਏ ਆ, ਤੁਸੀਂ ਵੇਖੀ ਜਾਇਆ ਜੋ। ਮੈਂ ਕਹਿੰਦਾ ਸਾਧ ਸੰਗਤ ਜੀ ਇਹਨਾਂ ਦਾ ਐਂਡ ਦੇਖੋ ਸਾਧ ਸੰਗਤ ਜੀ ਕਿੱਥੇ ਹੁੰਦਾ। ਜਿਹੜੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ ਸਾਧ ਸੰਗਤ ਜੀ, ਜਿਹੜੇ ਨਾਮ ਜਪਣ ਵਾਲਿਆਂ ਨੂੰ ਦੁੱਖ ਦਿੰਦੇ ਸਾਧ ਸੰਗਤ ਜੀ। ਸਾਧ ਸੰਗਤ ਜੀ ਤੁਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਿਆ ਸਾਧ ਸੰਗਤ ਜੀ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਤੇ ਗੁਰੂ ਸਾਹਿਬ ਜੀ ਤਾਂ ਇਹ ਵੀ ਗੱਲ ਕਹਿੰਦੇ ਸਾਧ ਸੰਗਤ ਜੀ, ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੈ ਘੋਰ ਪਵਨ। ਇਹੋ ਜਿਹਿਆਂ ਦੇ ਮੂੰਹ ਕਾਲੇ ਹੁੰਦੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ, ਜੇ ਤੁਹਾਡੀ ਸ਼ਾਨ ਖਿਲਾਫ ਦਾਸ ਨੇ ਕੋਈ ਵੱਧ ਘੱਟ ਗੱਲ ਬੋਲ ਦਿੱਤੀ ਹੈ ਤੇ ਸਾਧ ਸੰਗਤ ਜੀ ਮੈਂ ਕੋਈ ਸੰਤ ਨਹੀਂ, ਕੋਈ ਬਾਬਾ ਨਹੀਂ, ਬੁੱਧ ਨਹੀਂ, ਕੋਈ ਸੁੱਧ ਨਹੀਂ ਸਾਧ ਸੰਗਤ ਜੀ। ਕੁੱਤੇ ਭੌਂਕਦੇ ਹੁੰਦੇ ਸਾਧ ਸੰਗਤ ਜੀ, ਚਲੋ ਕੁੱਤਾ ਸਮਝ ਕੇ ਮਾਫ ਕਰ ਦੇਣਾ ਗੁਰੂ ਦੇ ਪਿਆਰਿਓ। ਤੁਹਾਡੇ ਆਸ਼ੀਰਵਾਦ ਨਾਲ ਸਾਧ ਸੰਗਤ ਜੀ ਜੀਨੇ ਗੁਰੂ ਦੇ ਪਿਆਰਿਓ।
ਇਸ ਲਾਈਫ ਨੂੰ ਸਾਧ ਸੰਗਤ ਜੀ ਅੱਗੇ ਲਿਜਾਣਾ ਜਾਂ ਨਾ ਲਿਜਾਣਾ ਤੁਹਾਡੀ ਮਰਜ਼ੀ ਹੈ, ਸਾਡਾ ਜ਼ੋਰ ਕੋਈ ਨਹੀਂ ਸਾਧ ਸੰਗਤ ਜੀ। ਪਰ ਝੋਲੀ ਅੱਡ ਕੇ ਸਾਧ ਸੰਗਤ ਜੀ ਮੰਗਦੇ ਹਾਂ ਗੁਰੂ ਦੇ ਪਿਆਰਿਓ, ਆਖਰੀ ਸਾਹ ਤੱਕ ਰਹੀਏ, ਸਾਡੇ 'ਚ ਹਉਮੈ ਨਾ ਆਵੇ, ਕੋਈ ਸੰਤ ਪੁਣਾ ਨਾ ਆਵੇ ਸਾਧ ਸੰਗਤ ਜੀ, ਵੀ ਅਸੀਂ ਕੋਈ ਸੰਤ ਹਾਂ, ਕੋਈ ਬਾਬੇ ਹਾਂ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਸਾਧ ਸੰਗਤ ਜੀ। ਇਹੋ ਹੀ ਕੁਛ ਮੰਗਦੇ ਹਾਂ ਝੋਲੀ ਦੇ ਵਿੱਚ ਸਾਧ ਸੰਗਤ ਜੀ। ਜੇ ਮੇਰਾ ਕੋਈ ਵੀਰ, ਕੋਈ ਪ੍ਰਬੰਧਕ ਕਮੇਟੀ ਵਾਲਾ, ਕੋਈ ਸੁਸਾਇਟੀ ਵਾਲਾ, ਕੋਈ ਬੁੱਢਾ ਦਲ, ਕੋਈ ਤਰਨਾ ਦਲ, ਜਾਂ ਤੁਹਾਡੇ 'ਚੋਂ ਕੋਈ ਸਾਧ ਸੰਗਤ ਜਿਹਦੀਆਂ ਬਾਹਾਂ ਦੇ ਵਿੱਚ, ਡੋਲਿਆਂ ਵਿੱਚ ਦਮ ਹੈ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਤੇ ਦਾਸ ਨੂੰ ਕਮੈਂਟ ਦੇ ਵਿੱਚ ਦੱਸ ਦੇਣਾ, ਅਸੀਂ ਤੁਹਾਨੂੰ ਨੰਬਰ ਦੇ ਦਿਆਂਗੇ ਜਾਂ ਫੋਨ ਕਰਕੇ ਸਾਨੂੰ ਦੱਸ ਦੇਣਾ। ਇਹਨਾਂ ਜਲਾਦਾਂ ਨੂੰ ਸਾਧ ਸੰਗਤ ਜੀ ਤੁਸੀਂ ਸੋਧ ਸਕਦੇ ਆ, ਕਿਉਂਕਿ ਸਾਧ ਸੰਗਤ ਜੀ ਅਸੀਂ ਨਹੀਂ ਸੋਧ ਸਕਦੇ ਗੁਰੂ ਦੇ ਪਿਆਰਿਓ। ਸਿਰਫ ਅਸੀਂ ਤਾਂ ਤੁਹਾਡੀ ਅਰਦਾਸ ਬੇਨਤੀ ਕਰ ਸਕਦੇ ਹਾਂ। ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਧੰਨਵਾਦ ਕਰਦੇ ਹਾਂ ਅਸੀਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਧੰਨਵਾਦ ਕਰਦੇ ਹਾਂ ਅਸੀਂ ਧੰਨ ਧੰਨ ਦਸਵੇਂ ਪਾਤਸ਼ਾਹ ਜੀ ਦਾ, ਧੰਨਵਾਦ ਕਰਦੇ ਹਾਂ ਅਸੀਂ ਸਾਹਿਬਜ਼ਾਦਿਆਂ ਦਾ ਸਾਧ ਸੰਗਤ ਜੀ, ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹੜੇ ਦਾਸ ਦੀ ਇੱਕ ਅਰਦਾਸ ਬੇਨਤੀ ਨੂੰ ਪ੍ਰਵਾਨ ਕਰਕੇ ਸਾਧ ਸੰਗਤ ਜੀ ਤੇ ਆਪ ਵਰਗੀਆਂ ਸੰਗਤਾਂ ਦੁਖੀ ਦੁਖਿਆਰਿਆਂ ਦਾ ਭਲਾ ਕਰ ਦਿੰਦੇ ਆ ਸਾਧ ਸੰਗਤ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਧ ਸੰਗਤ ਜੀ, ਜਿਹੜੇ ਸੰਤਾਂ ਦੇ ਦੋਖੀ ਹੁੰਦੇ, ਨਾਮ ਜਪਣ ਵਾਲਿਆਂ ਦੇ ਦੋਖੀ ਹੁੰਦੇ ਆ, ਇਹਨਾਂ ਦਾ ਐਂਡ ਬਹੁਤ ਭਾਰਾ ਹੁੰਦਾ ਸਾਧ ਸੰਗਤ ਜੀ, ਐਂਡ ਬਹੁਤ ਭਾਰਾ ਹੁੰਦਾ। ਦਾਸ ਨੇ ਕਹਿਤਾ ਸੀਗਾ ਵੀ ਕਿਸੇ ਗਰੀਬ ਦੀ ਜੇ ਤੈਨੂੰ ਬਦਦੁਆ ਲੱਗ ਗਈ ਨਾ, ਜਿਹੜਾ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦਾ ਗਾ, ਮੈਂ ਕਿਹਾ ਕਿਸੇ ਗਰੀਬ ਦੀ ਬਦਦੁਆ ਲੱਗ ਗਈ ਨਾ ਤੈਨੂੰ, ਤੇ ਤੈਨੂੰ ਉੱਠਿਆ ਨਹੀਂ ਜਾਣਾ ਗਾ, ਤੇਰੀਆਂ ਜੁੱਲੀਆਂ ਵਿਛ ਜਾਣਗੀਆਂ ਤੇਰੀਆਂ। ਹਾਂ, ਜੇ ਗਰੀਬ ਦੀ ਕਿਸੇ ਦੀ ਬਦਦੁਆ ਲੱਗ ਗਈ ਤਾਂ। ਤੇ ਜੇ ਕਿਸੇ ਗਰੀਬ ਦੀ ਅਸੀਸ ਲੱਗ ਗਈ ਤੇ ਉਹ ਦਾਤਣਾਂ ਵੇਚਣ ਵਾਲੇ ਨੂੰ ਵੀ ਰਾਜਾ ਬਣਾ ਦਿੰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ, ਦਾਸ ਦਾ ਨੰਬਰ 98149 61244, 98149 61244। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੀਏ, ਨਾਲੇ ਸੰਗਤਾਂ ਦਾ ਭਲਾ ਗੁਰੂ ਦੇ ਪਿਆਰਿਓ। ਕੋਈ ਦਾਸ ਦੀ ਭੇਟਾ ਨਹੀਂ, ਕੋਈ ਫੀਸ ਨਹੀਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਸੇਵਾ ਦੇ ਵਿੱਚ ਹੀ ਸਭ ਕੁਛ ਹੋ ਰਿਹਾ, ਨਾਲੇ ਸੰਗਤਾਂ ਠੀਕ ਹੁੰਦੀਆਂ ਸਾਧ ਸੰਗਤ ਜੀ। ਇੱਥੇ ਬੁਲਾਈਏ ਫਤਿਹ ਸਾਧ ਸੰਗਤ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।